ਕਰ ਦਿੱਤੀ। CCTV ਤਸਵੀਰਾਂ ਦੇ ਵਿੱਚ ਇੱਕ ਚੋਰ ਦੀ ਅਜਿਹੀ ਹਰਕਤ ਕੈਦ ਹੋਈ ਹੈ ਕਿ ਦੇਖ ਕੇ ਤੁਸੀਂ ਵੀ ਮੱਥੇ ਤੇ ਹੱਥ ਮਾਰੋਗੇ। ਦਿਹਾੜੀਦਾਰ ਬੰਦੇ ਤੇ ਜ਼ਰਾ ਵੀ ਤਰਸ ਨਹੀਂ ਕਰਦੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਘਰ ਦੇ ਬਾਹਰ ਖੜੀ ਰੇਹੜੀ ਦੇ ਵਿੱਚੋਂ ਦਿਨ ਦਿਹਾੜੇ ਗੋਲਗੱਪੇ ਵੇਚਣ ਵਾਲੇ ਦੀ ਰੇਹੜੀ ਦੇ ਵਿੱਚੋਂ ਚੋਰ ਬੈਟਰੀ ਕੱਢ ਕੇ ਫਰਾਰ ਹੋ ਜਾਂਦਾ ਹੈ। ਸੋ ਤਸਵੀਰਾਂ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਚੋਰ ਦੇ ਵੱਲੋਂ ਹੱਥ ਦੀ ਸਫਾਈ ਦੇ ਨਾਲ ਬੈਟਰੀ ਹੀ ਚੋਰੀ ਕਰਕੇ ਲੈ ਜਾਂਦਾ ਹੈ। ਵੀਡੀਓ ਦੇ ਵਿੱਚ ਇਹ ਚੋਰ ਕੈਦ ਹੋ ਜਾਂਦਾ ਹੈ। ਪਹਿਲਾਂ ਆਸ-ਪਾਸ ਦੇਖਦਾ ਹੈ ਤੇ ਮੌਕਾ ਦੇਖਦਿਆਂ ਰੇਹੜੀ ਦੇ ਵਿੱਚੋਂ ਬੈਟਰੀ ਹੀ ਉਤਾਰ ਕੇ ਲੈ ਜਾਂਦਾ ਹੈ। ਜੇ ਗੱਲ ਕੀਤੀ ਜਾਵੇ ਤਾਂ ਗਰੀਬ ਰੋਜ਼ ਦੀ ਤਰ੍ਹਾਂ ਆਪਣੀ ਦਿਹਾੜੀ ਲਾਉਣ ਵਾਲਾ ਗੋਲਗੱਪੇ ਵਾਲੀ ਰੇਹੜੀ ਦੇ ਵਿੱਚੋਂ ਜਿਹੜਾ ਉਸਦੀ ਬੈਟਰੀ ਚੋਰੀ ਕਰਕੇ ਚੋਰ ਫਰਾਰ ਹੋ ਗਿਆ। ਜ਼ਰਾ ਵੀ ਤਰਸ ਦਿਹਾੜੀਦਾਰ ਬੰਦੇ ਤੇ ਨਹੀਂ ਲੋਕ ਕਰਦੇ ਕਿ ਕਿੰਜ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਵੀਡੀਓ ਸਾਹਮਣੇ ਆ ਰਹੀ ਹੈ। ਇੱਕ ਵਾਰ ਇਸ ਵੀਡੀਓ ਦਾ ਰੁਖ ਕਰਦੇ ਹਾਂ ਕਿ ਕਿੰਜ ਇਸ ਚੋਰ ਨੇ ਗੋਲਗੱਪੇ ਵੇਚਣ ਵਾਲੇ ਦੀ ਰੇਹੜੀ ਨੂੰ ਨਿਸ਼ਾਨਾ ਬਣਾਇਆ ਗਿਆ।